ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਇਹ ਯੋਗ ਨਸ਼ਾ ਵਿਰੁੱਧ ਤਹਿਤ ਮਾਨਯੋਗ ਐਸਐਸਪੀ ਬਠਿੰਡਾ ਜੀ ਦੀ ਅਗਵਾਈ ਹੇਠ ਸੀਆਈਏ ਟੀਮ 2 ਵੱਲੋਂ ਕੱਲ ਚੱਕੀਪੁਰ ਸ਼ਾਹੀ ਚੈਕਿੰਗ ਕੀਤੀ ਜਾ ਰਹੀ ਸੀ ਜਿਸ ਚੈਕਿੰਗ ਦੌਰਾਨ ਇੱਕ ਵਿਅਕਤੀ ਕੋਲੋਂ 3000 ਐਲਪਰਾਜ਼ੋਲਮ ਅਤੇ 3000 ਟਰਾਮਾਡੋਲ ਗੋਲੀਆਂ ਬਰਾਮਦ ਕੀਤੀਆਂ ਗਈਆਂ ਕੀ ਨਾਮ ਜਿੱਦੜ ਵਿਅਕਤੀ ਦਾ ਇਸ ਵਿਅਕਤੀ ਦਾ ਨਾਮ ਨਵੀਨ ਕੁਮਾਰ ਹੈ ਜੋ ਡੱਬਾ ਵਾਲੀ ਹਰਿਆਣੇ ਦਾ ਰਹਿਣ ਵਾਲਾ ਹੈ ਤੇ ਹਾਲ ਦੀ ਘੜੀ ਹੰਸਨਗਰ ਬਠਿੰਡਾ ਦਾ ਰਹਿ ਰਿਹਾ ਸੀ ਚੈਕਿੰਗ ਦੌਰਾਨ ਇਸ ਇਸ ਕੋਲ ਬਰਾਮਦਗੀ ਕੀਤੀ ਗਈ ਮੌਕੇ ਤੇ ਅਤੇ 185 ਨੰਬਰ ਮੁਕਦਮਾ ਕਨਾਲ ਕਲਾਉਣੀ ਥਾਣੇ ਵਿਖੇ ਦਰਜ ਕੀਤਾ ਗਿਆ ਹੈ। ਸਰ ਕੀ ਇਸ ਦੇ ਨਾਲ ਕੋਈ ਪਹਿਲਾਂ ਵੀ ਮਕਦਮਾ ਦਰਜ ਹੈ? ਨਹੀਂ ਜੀ ਇਸ ਦੀ ਕੋਈ ਵੀ ਪ੍ਰੀਵੀਅਸ ਐਫਆਈਆਰ ਨਹੀਂ ਹੈ ਅਤੇ ਇਹਦੇ ਜੋ ਵੀ ਅੱਗੇ ਲਿੰਕ ਨੇ ਬੈਕਵਰਡ ਦੇ ਫੋਰਵਰਡ ਲਿੰਕ ਕਿੱਥੋਂ ਸਮਾਨ ਲਿਆਂਦਾ ਸੀ ਅਤੇ ਕਿੱਥੇ ਅੱਗੇ ਸਪਲਾਈ ਕਰਦਾ ਸੀ ਇਸ ਬਾਰੇ ਪੜਤਾਲ ਕੀਤੀ ਜਾ ਰਹੀ ਹੈ। ਇੱਕੋ ਫੜੇ ਤਰੰਤ ਨਹਿਰ ਦੀ ਪਟੜੀ ਜਨਤਨਗਰ ਬਿਠੰਡਾ ਵਿਖੇ ਦਾ ਬਕੂਆ। ਉੱਥੋਂ ਇਹ ਇਸ ਨੂੰ ਕਾਬੂ ਕੀ ਕਰਕੇ ਬਰਾਮਦਗੀ ਕੀਤੀ ਗਈ। ਜਿਹੜੇ ਕੋਈ ਜਿਹੜੇ ਮੈਸੇਜ ਦਾ ਵਰਤਾਰ ਕਰਨ ਵਾਲੇ ਉਹਨਾਂ ਨੂੰ ਕੀ ਮੈਸੇਜ ਇਹਨਾਂ ਜਿਹਾ ਕੋਈ ਇਨਾਂ ਨੂੰ ਇਹ ਮੈਸੇਜ ਹੈ ਕਿ ਜੇ ਜ਼ਿਆਦਾ ਤੁਸੀਂ ਇਹ ਆਪਣਾ ਕੰਮ ਛੱਡ ਦਿਓ ਜਾਂ ਫਿਰ ਸਾਡਾ ਇਲਾਕਾ ਸਾਡਾ ਪੰਜਾਬ ਇਹ ਤੁਸੀਂ ਛੱਡ ਕੇ ਚਲੇ ਜਾਓ ਕਿਉਂਕਿ ਇਹਨਾਂ ਵਿਰੁੱਧ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ